ਹਾਂ ਹਾਂਜੀ ਬਾਬਾ ਜੀ, ਜਿਹੜਾ ਇੱਥੇ ਆਪਣਾ ਗੁਰਦੁਆਰਾ ਮਲੋ ਸ਼ਹੀਦ ਲਈ ਰਾ- ਰਸਤਾ ਖੁੱਲ੍ਹਾ ਹੋ ਰਿਹਾ, ਉਹਦੇ ਬਾਰੇ ਕੁਛ ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਜਾਣਦੇ ਹੋ ਜੋ ਇਹ ਰਸਤਾ, ਇਹ ਸੜਕ ਬਣੀ ਹੋਈ ਹੈ, ਇੱਕ ਤਾਂ ਗੁਰਦੁਆਰਾ ਮਲੋ ਸ਼ਹੀਦ ਨੂੰ ਜਾਂਦੀ ਹੈ, ਇੱਕ ਪਰੇ ਜਿਹੜਾ ਮੇਨ ਰੋਡ ਹੈ ਆਪਣਾ ਰੋਡ ਤੋਂ ਨਿਹਾਲ ਸਿੰਘ ਵਾਲਾ, ਉਹ ਤੇ ਚੜ੍ਹਦੀ ਹੈ। ਬਹੁਤ ਇਹ 'ਤੇ ਆਵਾਜਾਈ ਹੈ। ਅਸੀਂ ਵੀ ਕਈ ਵਾਰ ਲੰਘਦੇ ਹਾਂ ਤਾਂ ਕਈ ਵਾਰ ਇੱਕ ਗੱਡੀ ਜਦੋਂ ਦੂਸਰੇ ਮੂਹਰੋਂ ਸਾਧਨ ਆ ਜਾਂਦਾ ਨਾ, ਲੰਘਾਉਣੀ ਬਹੁਤ ਔਖੀ ਸੀਗੀ। ਤਾਂ ਕਰਕੇ ਅੱਜ ਸਾਡਾ ਬੜਾ ਮਨ ਖੁਸ਼ ਹੋਇਆ। ਅਸੀਂ ਵੀ ਬੇਨਤੀ ਕਰਦੇ ਰਹਿੰਦੇ ਹਾਂ, ਦੀਵਾਨਾਂ ਵਿੱਚ ਵੀ ਮੱਲੋ ਸ਼ਹੀਦ ਵੀ ਬੋਲਦੇ ਰਹਿੰਦੇ ਹਾਂ ਵੀ ਭਾਈ ਜਿਹੜੇ ਰਸਤੇ ਨੇ ਤੇ ਰੁੱਖ ਨੇ ਇਹ ਆਪਾਂ ਸਾਂਭੀ ਸਾਂਭੀਏ। ਜਿਹੜਾ ਰਸਤਾ ਕੀ ਹੈ, ਜੇ ਇੱਕ ਫੁੱਟ ਦੋ ਫੁੱਟ ਅੰਦਰ ਲੈ ਲਿਆ, ਉਹਦੇ ਨਾਲ ਕੋਈ ਵਾਧਾ ਨਹੀਂ ਹੁੰਦਾ। ਅੱਜ ਸਾਡੇ ਮੌਜੂਦਾ ਪੰਚਾਇਤ ਮੈਂਬਰ ਸਰਦਾਰ ਜਿੰਦਰ ਸਿੰਘ ਜੀ, ਇਹਨਾਂ ਨੇ ਪਹਿਲ ਕਦਮੀ ਕਰਦੇ ਹੋਏ ਇਹ ਤਕਰੀਬਨ ਪੰਜ ਕਿੱਲੇ ਦੀ ਵਾਹੀ ਹੈ ਇਹਨਾਂ ਦਾ ਜਿੱਥੇ ਆਪਾਂ ਖੜੇ ਹਾਂ। ਅੱਜ ਮਸ਼ੀਨ ਲਿਆ ਕੇ ਸ- ਆਪਣੇ ਸਾਰੀ ਪੰਚਾਇਤ, ਸਰਪੰਚ ਸਾਡੇ ਬਾਦਲ ਸਾਹਿਬ ਹੋਣੀ ਨਾਲ ਨੇ, ਕਿਉਂਕਿ ਜੇ ਪੰਚਾਇਤ ਦੀ ਮੂਹਰੇ ਉਦੋਂ ਉਪਰਾਲਾ ਆਪ ਕਰਨਗੇ ਤਾਂ ਲੋਕਾਂ ਨੂੰ ਕਹਿ ਸਕਦੇ ਨੇ। ਇਹਨਾਂ ਨੇ ਦਿਲ ਦਰਿਆ ਦਿਖਾ ਕੇ ਤੇ ਬਹੁਤ ਸੋਹਣਾ ਉਦੋਂ ਉਪਰਾਲਾ ਕਰਿਆ। ਅੱਜ ਸਾਰੀ ਇਹ ਧੁਰ ਤੱਕ ਜਿਹੜੀ ਪੰਜ ਕਿੱਲੇ ਦੀ ਵਾਹੀ ਹੈ, ਆਪਦੇ ਖੱਤੇ ਚੋਂ ਜਿੰਨੀ ਇਹ ਆਪਣੇ ਗੌਰਮੈਂਟ ਦੇ ਲਾਏ ਹੋਏ ਨੇ, ਆਹ ਥੰਮੀਆਂ ਲਾਈਆਂ ਹੋਈਆਂ ਨੇ, ਦਿਖਾ ਦਿਓ ਮਾੜੀਆਂ, ਇਹ ਤੋਂ ਵੱਧ ਵੀ ਫੁੱਟ ਫੁੱਟ ਕਹਿੰਦੇ ਜਗ੍ਹਾ ਹੋਰ ਲਾਵਾਂਗੇ ਅਸੀਂ। ਇਹਨਾਂ ਭਾਈ ਜਿੰਦਰ ਸਿੰਘ ਦਾ, ਮੌਜੂਦਾ ਪੰਚਾਇਤ ਮੈਂਬਰ, ਸਾਰੀ ਪੰਚਾਇਤ ਦਾ, ਸਾਡੇ ਬਾਦਲ ਸ- ਸਾਹਿਬ ਸਾਹਿਬਾਨ, ਸਰਪੰਚ ਸਾਹਿਬ ਹੋਣਾ ਦਾ ਮੈਂ ਧੰਨਵਾਦ ਕਰਦਾ। ਵਿਸ਼ੇਸ਼ ਕਰਕੇ ਇਹਨਾਂ ਜਿੰਦਰ ਹਰ ਸਿੰਘ ਹੋਣਾ ਦਾ ਵੀ ਧੰਨਵਾਦ ਕਰਦਾ। ਬਾਕੀ ਹੋਰ ਵੀ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ, ਆਪਾਂ ਤਾਂ ਬੇਨਤੀ ਕਰ ਸਕਦੇ ਹਾਂ ਵੀ ਭਾਈ ਜਿੰਨਾ ਜਿੰਨਾ ਆਪਣੀ ਜਗ੍ਹਾ ਹੈ, ਇਹ ਥੰਮੀਆਂ ਲੱਗੀਆਂ ਹੋਈਆਂ ਨੇ, ਇੰਨੀ ਜਗ੍ਹਾ ਆਪਾਂ ਸਾਰੀ ਮਿੱਟੀ ਲਾ ਲਓ, ਕਿਉਂਕਿ ਜੋ ਆਪਾਂ ਨੂੰ ਹੀ ਪ੍ਰੋਬਲਮ ਆਉਂਦੀ ਆ। ਕਈ ਵਾਰ ਆਪਣਾ ਪਰਿਵਾਰ ਹੁੰਦਾ, ਕੋਈ ਐਮਰਜੈਂਸੀ ਜਾਣਾ ਹੁੰਦਾ, ਕੋਈ ਮੂਹਰੋਂ ਗੱਡੀ ਆਉਂਦੀ ਹੁੰਦੀ ਆ, ਆਪਾਂ ਨੂੰ ਕ੍ਰੋਸ ਦੇਣਾ ਬਹੁਤ ਔਖਾ ਹੋ ਜਾਂਦਾ। ਜੇ ਰਸਤਾ ਪੂਰਾ ਖੁੱਲ੍ਹਾ ਹੋ ਜਾਊਗਾ ਤਾਂ ਆਪਾਂ ਵੀ ਜਾ ਸਕਦੇ ਹਾਂ। ਇਹਦਾ ਫਾਇਦਾ ਸਾਰੇ ਪਿੰਡ ਨੂੰ ਹੈ, ਸਾਨੂੰ ਹੈ, ਸਾਰੀਆਂ ਸੰਗਤਾਂ ਨੂੰ ਹੈ। ਇਸ ਕਰਕੇ ਭਾਈ ਮੇਰੀ ਬੇਨਤੀ ਹੈ ਵੀ ਕਿਉਂਕਿ ਇਹਦੇ ਨਾਲ ਤੁਸੀਂ ਦੇਖ ਲਿਓ, ਜਿਹੜਾ ਬੰਦਾ ਰਸਤਾ ਪੂਰਾ ਛੱਡਦਾ ਨਾ, ਉਹ ਆਪਣੇ ਆਪ ਹੀ ਮਹਾਰਾਜ ਦੀ ਕਿਰਪਾ ਕਰਦੇ ਆ, ਬਰਕਤਾਂ ਵੀ ਪੈਂਦੀਆਂ ਨੇ। ਇਹੋ ਜਿਹੀ ਗੱਲ ਨਹੀਂ ਵੀ ਘਾਟਾ ਨਹੀਂ ਪੈਂਦਾ ਕੋਈ। ਇਹ ਕਹਿੰਦੇ ਅਸੀਂ ਫੁੱਟ ਆਪਣੇ ਖੇਤ ਤੋਂ ਛੱਡਾਂਗੇ, ਦਿਲ ਦਰਿਆ ਦਿਖਾਇਆ ਇਹਨਾਂ ਨੇ, ਬਹੁਤ ਬਹੁਤ ਮੈਂ ਧੰਨਵਾਦ ਕਰਦਾ। ਬਾਕੀ ਸਾਡੇ ਸਾਰੇ ਕਿਸਾਨ ਭਰਾ ਆਪਣੇ ਹੀ ਨੇ, ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਦਿਲ ਦਰਿਆ ਦਿਖਾ ਕੇ ਇਉਂ ਜਿੰਨਾ ਵੀ ਰਸਤਾ ਹੈ ਪੂਰਾ ਵੱਡਾ ਛੱਡੋ, ਤਾਂ ਕਿ ਆਪਣੇ ਜਿਹੜੇ ਸਾਧਨ ਨੇ ਉਹ ਲੰਘ ਜਾਣ। ਬਹੁਤ ਬਹੁਤ ਧੰਨਵਾਦ।
ਹਾਂਜੀ ਸਰਪੰਚ ਸਾਹਿਬ, ਜਿਹੜਾ ਇੱਥੇ ਰਸਤਾ ਖੁੱਲ੍ਹਾ ਹੋ ਰਿਹਾ ਉਹਦੇ ਬਾਰੇ ਕੁਛ ਦੱਸੋ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੰਤਾਂ ਨੇ ਦੱਸ ਹੀ ਦਿੱਤਾ ਸਾਰਾ ਕੁਝ ਇਸ ਰਸਤੇ ਬਾਰੇ, ਹਨਾ। ਤੇ ਪਹਿਲ ਕਰੀ ਆ ਸਾਡੇ ਪੰਚਾਇਤ ਮੈਂਬਰ, ਮੇਰੇ ਵੱਡੇ ਭਰਾ ਸੁਖਜਿੰਦਰ ਸਿੰਘ ਜਿੰਦਰੀਨਾ, ਸਾਡੀ ਪੰਚਾਇਤ 'ਚ ਮੈਂਬਰ ਸਾਹਿਬ ਨੇ, ਉਹਨਾਂ ਨੇ ਪਹਿਲ ਕਰਤੀ, ਹਨਾ। ਪਹਿਲਾਂ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਜਿਹੜਾ ਰਸਤੇ ਖੁੱਲ੍ਹੇ ਕਰਦਾ, ਹਨਾ, ਸੜਦਾ ਰਸਤੇ, ਉਹਦੇ ਜਿੱਡਾ ਕੋਈ ਪੁੰਨ ਹੈ ਨਹੀਂ, ਤੇ ਇਹਨਾਂ ਨੇ ਪਹਿਲ ਕਰਕੇ ਦਿਖਾਤੀ ਜੀ। ਇੱਕ ਮੈਂ ਹੋਰ ਬੇਨਤੀ ਕਰਦਾ ਸਾਰੇ ਆਪਣੇ ਪਿੰਡ ਵਾਸੀਆਂ ਨੂੰ, ਜਿੰਨੇ ਆਪਣੇ ਪਿੰਡ ਦੇ ਕਿਸਾਨ ਵੀਰ ਆ, ਜਿਵੇਂ ਆਪਣੀਆਂ ਸੜਕਾਂ ਨਵੀਆਂ ਬਣਾਤੀਆਂ ਆਪਾਂ, ਸਾਰੀਆਂ ਸੜਕਾਂ ਆਪਾਂ ਤੁਹਾਡੀ ਕਿਰਪਾ ਨਾਲ, ਹਨਾ, ਸੰਤਾਂ ਦੀ ਕਿਰਪਾ ਨਾਲ ਨਵੀਆਂ ਬਣ ਗਈਆਂ। ਇਹ ਹੁਣ ਸੜਕਾਂ ਦੇ ਪਾਸੇ ਜਿਹੜੀ ਆਪਾਂ ਮਿੱਟੀ ਲਾ ਦਿੰਦੇ ਆ, ਉਹ ਭੜੀਂ ਬਣ ਜਾਂਦੀ ਆ ਸਾਈਡਾਂ ਤੇ, ਸੜਕ ਨੀਵੀਂ ਰਹਿ ਜਾਂਦੀ ਆ। ਉਹ ਜਦੋਂ ਬਾਰਿਸ਼ ਆਉਂਦੀ ਹੈਗੀ ਉਦੋਂ ਪਾਣੀ ਖੜ ਜਾਂਦਾ ਗਾ। ਇਹ ਵੀ ਮੇਰੀ ਬੇਨਤੀ ਆ ਹੱਥ ਜੋੜ ਕੇ ਵੀ ਦੋ ਦੋ ਇੰਚ ਜਾਣੀ ਸੜਕ ਤੋਂ ਨੀਵਾਂ ਹਨਾ ਰਹੇ, ਜਿੰਨੇ- ਜਿੰਨਾ ਵੀ ਫਰੰਟ ਲੱਗਦਾ ਗਾ ਹਰ ਇੱਕ ਦੇ ਖੇਤ ਦਾ, ਵੀ ਉਹ ਨੀਵਾਂ ਰੱਖੋ, ਤੇ ਇੱਕ ਜਿੱਥੋਂ ਤੱਕ ਹਨਾ ਰਸਤਾ ਗਾ ਵੀ ਉੱਥੋਂ ਤੱਕ ਰਸਤਾ ਖੁੱਲ੍ਹਾ ਕਰ ਦਿਓ। ਇਹ ਬੇਨਤੀ ਆ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਾਂ ਪੈ ਪੈ।